ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਸਤਿਕਾਰਯੋਗ ਜਥੇਦਾਰ ਸਾਹਿਬਾਨਾਂ ਦੇ ਸਬੰਧ ਵਿੱਚ ਹੈ, ਕਿਉਂਕਿ ਜਦੋਂ ਮੈਂ ਆਪਣੀ ਕੌਮ ਦੀ ਹਾਲਾਤ ਵੇਖਦਾ ਤੇ ਜਥੇਦਾਰਾਂ ਦੀ ਨਿੱਘਰਦੀ ਹਾਲਾਤ ਵੇਖਦਾ, ਉਦੋਂ ਇਹ ਕੁਝ ਬੋਲਣ ਤੇ ਸੋਚਣ ਤੇ ਬੰਦੇ ਨੂੰ ਮਜਬੂਰ ਹੋਣਾ ਪੈਂਦਾ। ਇੱਕ ਅਹੁਦਾ ਹੋਵੇ ਉੱਚਾ, ਸ਼ਹਿਰ ਦਾ ਕਿਸੇ ਨੇ ਮਾਲਕ ਬਣਨਾ ਹੋਵੇ, ਡੀਸੀ ਸ਼ਹਿਰ ਦਾ ਮਾਲਕ ਹੈ। ਇੱਕ ਅਨਪੜ੍ਹ ਬੰਦਾ ਅਗਰ ਤੁਸੀਂ ਡੀਸੀ ਬਣਾਓਗੇ ਤੇ ਸ਼ਹਿਰ ਦੀ ਸੰਭਾਲ ਕੀ ਕਰੇਗਾ? ਅਗਰ ਇੱਕ ਅਨਪੜ੍ਹ ਬੰਦਾ ਤੁਸੀਂ ਐਸਪੀ ਬਣਾਓਗੇ ਤੇ ਸ਼ਹਿਰ ਦੀ ਸੰਭਾਲ ਕੀ ਕਰੇਗਾ? ਸ਼ਹਿਰ ਨਿਘਾਰ ਵੱਲ ਚਲਾ ਜਾਏਗਾ, ਪਤਨ ਵੱਲ ਚਲਾ ਜਾਏਗਾ। ਕਿਉਂ? ਕਿਉਂਕਿ ਲਿਆਕਤ ਨਹੀਂ ਸੀ, ਉਹਦੀ ਯੋਗਤਾ ਨਹੀਂ ਸੀ ਜਿਸ ਅਹੁਦੇ ਦੇ ਉੱਤੇ ਤੁਸੀਂ ਉਸ ਬੰਦੇ ਨੂੰ ਬਿਠਾ ਦਿੱਤਾ ਹੈ। ਜਥੇਦਾਰਾਂ ਦੀ ਲਿਆਕਤ ਦਾ ਹੋਣਾ ਬੜਾ ਜ਼ਰੂਰੀ ਹੈ। ਮੈਂ ਕਿਸੇ ਦਾ ਨਾਂ ਨਹੀਂ ਲੈ ਰਿਹਾ, ਮੈਂ ਗੱਲ ਸਾਂਝੀ ਕਰ ਰਿਹਾ, ਕੌਮੀ ਲੈਵਲ ਤੇ ਗੱਲ ਕਰ ਰਿਹਾ। ਔਰ ਜੇ ਇਹ ਮੇਰਾ ਮੈਸੇਜ ਕਿਸੇ ਨੂੰ, ਲੀਡਰ ਨੂੰ, ਜਥੇਦਾਰ ਨੂੰ ਮਿਲੇ ਤੇ ਉਹਨਾਂ ਨੂੰ ਸੋਚਣਾ ਵੀ ਚਾਹੀਦਾ ਹੈ। ਉਹ ਸੋਚਣਗੇ ਨਹੀਂ, ਕਿਉਂਕਿ ਚੰਗਾ ਜਥੇਦਾਰ ਉਹਨਾਂ ਦਾ ਹੱਥ ਠੋਕਾ ਨਹੀਂ ਬਣੇਗਾ। ਤੋ ਮੈਂ ਗੱਲ ਕਰ ਰਿਹਾ ਸਾਂ, ਲਿਆਕਤ ਚਾਹੀਦੀ ਹੈ, ਅਕਲ ਚਾਹੀਦੀ ਹੈ, ਗਿਆਨ ਚਾਹੀਦਾ ਹੈ। ਜਿਹੜੀ ਜਗ੍ਹਾ ਦੇ ਉੱਤੇ ਉਹਨੇ ਜਾਣਾ ਹੈ, ਉਸ ਜਗ੍ਹਾ ਦੇ ਅਕੋਰਡਿੰਗ, ਉਸ ਜਗ੍ਹਾ ਦੇ ਮੁਤਾਬਕ। ਲਿਆਕਤ ਬਿਨਾ ਵੱਡਿਆਂ ਦੇ ਨਾਲ ਗੱਲਬਾਤ ਉਹਨੂੰ ਕਰਨੀ ਨਹੀਂ ਆਏਗੀ। ਵੇਖੋ, ਅਕਲ ਹੋਏਗੀ, ਗਿਆਨ ਹੋਏਗਾ, ਲਿਆਕਤ ਹੋਏਗੀ। ਉਹਦੇ ਕੋਲ ਜਦੋਂ ਵੱਡੇ ਵੱਡੇ ਲੋਕ ਚੱਲ ਕੇ ਆਉਣਗੇ, ਲੀਡਰ ਆਉਣਗੇ ਚੱਲ ਕੇ, ਗੈਰ ਕਮਿਊਨਿਟੀ ਦੇ ਵਿੱਚੋਂ ਲੀਡਰ ਚੱਲ ਕੇ ਆਉਣਗੇ, ਵਿਦੇਸ਼ਾਂ ਤੋਂ ਲੋਕ ਚੱਲ ਕੇ ਆਉਣਗੇ, ਗੋਰੇ ਕਾਲੇ ਚੱਲ ਕੇ ਆਉਣਗੇ, ਦੂਜੇ ਤੀਜੇ ਚੱਲ ਕੇ ਆਉਣਗੇ, ਉਸ ਬੰਦੇ ਦੀ ਅਗਰ ਲਿਆਕਤ ਨਾ ਹੋਈ ਤੇ ਉਹਨਾਂ ਦੀਆਂ ਗੱਲਾਂ ਦਾ ਜਵਾਬ ਕੀ ਦੇਗਾ? ਇਹ ਗੱਲ ਵੱਖਰੀ ਹੈ ਵੀ ਉਹ ਤੁਹਾਡੇ ਰੁਤਬੇ ਨੂੰ ਵੇਖ ਕੇ ਤੁਹਾਡੇ ਨਾਲ ਜਵਾਬਦੇਹੀ ਨਾ ਕਰੇ, ਤੁਹਾਡੀ ਗੱਲ ਨੂੰ ਜੀ ਜੀ ਕਰਕੇ ਉਹ ਸੁਣੀ ਜਾਏ, ਪਰ ਇਹ ਜ਼ਰੂਰ ਸੋਚੇਗਾ ਵੀ ਜੋ ਮੈਂ ਪੁੱਛ ਰਿਹਾ ਉਹਦਾ ਜਵਾਬ ਤੇ ਇਹਨੂੰ ਦੇਣਾ ਨਹੀਂ ਆ ਰਿਹਾ, ਇਹਦੇ ਕੋਲ ਗਿਆਨ ਨਹੀਂ ਹੈ ਜਾਂ ਜਵਾਬ ਦੇਣਾ ਨਹੀਂ ਚਾਹੁੰਦਾ, ਗੱਲਾਂ ਦੇ ਅੰਦਰ ਹੋਰ ਹੋਰ ਪਾਸੇ ਨੂੰ ਟਾਲਣ ਦਾ ਯਤਨ ਕਰਦਾ ਹੈ। ਇੱਕ ਹੋਰ ਨੁਕਤਾ ਹੈ ਵੀ ਜਿਸ ਬੰਦੇ ਦੇ ਕੋਲ ਜਿੰਨਾ ਜ਼ਿਆਦਾ ਗਿਆਨ ਹੁੰਦਾ ਹੈ, ਉਹਦਾ ਓਨਾ ਕੌਨਫੀਡੈਂਸ ਦਾ ਲੈਵਲ ਉੱਤੇ ਹੁੰਦਾ ਹੈ। ਤੇ ਜਿਹੜੇ ਬੰਦੇ ਦੇ ਕੋਲ ਗਿਆਨ ਨਹੀਂ, ਜਦੋਂ ਚਾਰ ਬੰਦੇ ਸਾਹਮਣੇ ਆਣ ਕੇ ਬਹਿ ਗਏ, ਉਹਦੇ ਟੇਬਲ ਦੇ ਸਾਹਮਣੇ ਆਣ ਕੇ, ਉਹਨਾਂ ਚਾਰਾਂ ਨੇ ਸਵਾਲ ਕਰਨੇ ਚਾਹੇ, ਤੇ ਬੰਦਾ ਤੇ ਪਹਿਲਾਂ ਹੀ ਅੰਦਰੋਂ ਥਰ-ਥਰ ਕੰਬੀ ਜਾਏਗਾ, ਕਿਉਂਕਿ ਉਹਨੂੰ ਪਤਾ ਹੈ ਮੇਰੀ ਅਕਲ ਘੱਟ ਹੈ, ਮੇਰਾ ਗਿਆਨ ਘੱਟ ਹੈ, ਮੈਂ ਜਵਾਬ ਕਿਵੇਂ ਦਿਆਂ ਔਰ ਕਿਵੇਂ ਇਹਦਾ ਬਣਦਾ ਸਰਦਾ ਸਹੀ ਉੱਤਰ ਦਿਆਂ, ਇਹਨਾਂ ਦੀ ਤਸੱਲੀ ਹੋਵੇ। ਉਹ ਅੰਦਰੋਂ ਕੰਬੇਗਾ। ਉਹਦਾ ਜਿਹੜਾ ਕਾਂਬਾ ਹੈ, ਉਹਦਾ ਜਿਹੜਾ ਅੰਦਰ ਹਿੱਲਣਾ ਹੈ, ਉਹਦੇ ਕੌਨਫੀਡੈਂਸ ਨੂੰ ਬਣੇ ਬਣਾਏ ਨੂੰ ਵੀ ਥੱਲੇ ਸੁੱਟ ਦੇਗਾ। ਔਰ ਇਹ ਕੁਝ ਹੀ ਹੁੰਦਾ ਅੱਜ ਨਜ਼ਰ ਪੈ ਰਿਹਾ।
ਆਮ ਬੰਦਾ ਜਾਂਦਾ ਹੈ ਤੇ ਜਥੇਦਾਰਾਂ ਦਾ ਗੱਲ ਕਰਨ ਦਾ ਐਟੀਟਿਊਡ ਹੋਰ ਹੁੰਦਾ ਹੈ। ਜਦੋਂ ਉਹਨਾਂ ਸਾਹਮਣੇ ਕੋਈ ਲੀਡਰ ਜਾਂਦਾ ਹੈ ਤੇ ਉਹਨਾਂ ਦੀ ਝੂਠੀ ਜਿਹੀ ਮੁਸਕਰਾਹਟ, ਨਿਮਰਤਾ ਜਿਹੜੀ ਝੂਠੀ ਜਿਹੀ, ਉਹ ਬਿਆਨ ਹੁੰਦੀ ਹੈ, ਸਾਹਮਣੇ ਆਉਂਦੀ ਹੈ, ਉਘੜ ਕੇ ਸਾਹਮਣੇ ਆਉਂਦੀ ਹੈ। ਬੈਠੇ ਬੇਸ਼ੱਕ ਆਪਣੀ ਕੁਰਸੀ ਤੇ ਹੁੰਦੇ ਨੇ, ਪਰ ਸਾਹਮਣੇ ਲੀਡਰ ਹੋਣ, ਪਰ ਉਹਨਾਂ ਦੇ ਸਾਹਮਣੇ ਉਹਨਾਂ ਦੀ ਬਾਡੀ ਲੈਂਗੁਏਜ ਦੱਸਦੀ ਏ ਕਿ ਕੌਨਫੀਡੈਂਸ ਇਹਦਾ ਜ਼ੀਰੋ ਤੇ ਆ ਗਿਆ। ਇਹਨਾਂ ਦਾ ਬੋਲਣਾ ਤੇ ਗੱਲ ਕਰਨ ਦਾ ਢੰਗ ਤਰੀਕਾ ਦੱਸਦਾ ਹੈ ਵੀ ਕੌਨਫੀਡੈਂਸ ਇਹਨਾਂ ਦਾ ਜ਼ੀਰੋ ਤੇ ਆ ਗਿਆ। ਇਹ ਸਾਰਾ ਕੁਝ ਕਿਉਂ? ਕਿਉਂਕਿ ਅੰਦਰ ਕੋਈ ਘਾਟ ਮਹਿਸੂਸ ਹੁੰਦੀ ਹੈ। ਤੇ ਘਾਟ ਕਿਹੜੀ ਗੱਲ ਦੀ? ਗਿਆਨ ਦੀ ਘਾਟ ਹੈ। ਹੁਣ ਗਿਆਨ ਇੱਕ ਪੱਖੀ ਨਹੀਂ, ਜਿਹਨੇ ਜਥੇਦਾਰ ਬਣਨਾ ਹੈ ਵੀ ਚਲੋ ਉਹਨੂੰ ਗੁਰਮਤਿ ਦਾ ਗਿਆਨ ਹੋਣਾ ਬੜਾ ਜ਼ਰੂਰੀ, ਸਿਰਫ ਇੱਕ ਪੱਖੀ ਨਹੀਂ, ਉਸ ਬੰਦੇ ਨੂੰ ਸਰਵਪੱਖੀ ਨੌਲੇਜ ਹੋਣੀ ਬੜੀ ਜ਼ਰੂਰੀ ਹੈ। ਸਰਵਪੱਖੀ ਥੋੜ੍ਹਾ ਬਹੁਤਾ ਗਿਆਨ ਹੋਣਾ ਬੜਾ ਜ਼ਰੂਰੀ ਹੈ। ਰਾਜਨੀਤੀ ਦਾ ਗਿਆਨ ਹੋਵੇ, ਧਰਮ ਨੀਤੀ ਦਾ ਗਿਆਨ ਹੋਵੇ, ਸਮਾਜ ਨੀਤੀ ਦਾ ਗਿਆਨ ਹੋਵੇ ਤੇ ਉਹਨੂੰ ਵਿਦੇਸ਼ਾਂ ਤੱਕ ਦਾ ਥੋੜ੍ਹਾ ਬਹੁਤਾ ਗਿਆਨ ਹੋਵੇ। ਕੌਨਫੀਡੈਂਸ ਬਣਦਾ ਹੈ ਤਾਲੀਮ ਦੇ ਨਾਲ, ਸਕੂਲੀ ਵਿੱਦਿਆ ਦੇ ਨਾਲ, ਜੋ ਉਹਦੇ ਕੋਲ ਨਹੀਂ ਹੈ, ਜੇ ਹੈ ਤੇ ਉਹ ਬੜੀ ਘੱਟ ਹੈ, ਜਿਹਦੇ ਨਾਲ ਉਹਦਾ ਕੌਨਫੀਡੈਂਸ ਬਿਲਡ ਹੁੰਦਾ ਹੀ ਨਹੀਂ। ਹੋਰ ਕੋਈ ਨਹੀਂ ਤੇ ਇੰਗਲਿਸ਼ ਦਾ ਫਲੋ ਉਹਦਾ ਪਾਣੀ ਵਾਂਗ ਚਾਹੀਦਾ ਹੈ। ਇਹ ਮੇਰਾ ਆਪਣਾ ਓਪੀਨੀਅਨ ਹੈ, ਮੇਰਾ ਆਪਣਾ ਮੰਨਣਾ ਹੈ। ਹੋਰ ਕੁਝ ਨਹੀਂ ਤੇ ਜਿਹੜਾ ਜਥੇਦਾਰ ਬਣਦਾ ਹੈ ਨਾ, ਉਹਦਾ ਇੰਗਲਿਸ਼ ਦਾ ਫਲੋ ਪਾਣੀ ਦੀ ਤਰ੍ਹਾਂ ਚੱਲਦਾ ਹੋਵੇ। ਜਦੋਂ ਕੋਈ ਗੋਰਾ ਆਵੇ, ਕੋਈ ਗੈਰ ਕਮਿਊਨਿਟੀ ਦਾ ਬੰਦਾ ਉਹਦੇ ਸਾਹਮਣੇ ਆਣ ਕੇ ਗੱਲ ਕਰੇ, ਇੱਧਰ ਮਦਰਾਸ ਦੇ ਵੱਲ, ਕੇਰਲਾ ਦੇ ਅੰਦਰ ਚੱਲਦੀ ਸਾਰੀ ਇੰਗਲਿਸ਼ ਹੀ, ਆਪਣੀ ਇੰਡੀਆ ਦੇ ਅੰਦਰ ਹੀ, ਭਾਰਤ ਦੇ ਅੰਦਰ ਹੀ। ਜੇ ਕੋਈ ਵਿਦੇਸ਼ ਤੋਂ ਆਉਂਦੇ ਨੇ, ਦਰਬਾਰ ਸਾਹਿਬ ਬੜੀ ਬੜੀ ਦੁਨੀਆ ਘੁੰਮਣ ਵਾਸਤੇ ਵਿਦੇਸ਼ ਤੋਂ ਆਉਂਦੀ, ਉਹ ਬੰਦੇ ਜਵਾਬ ਕਰਨਾ ਚਾਹੁਣ, ਸਵਾਲ ਕਰਨਾ ਚਾਹੁਣ, ਤੇ ਉਸ ਬੰਦੇ ਦਾ ਇੰਗਲਿਸ਼ ਦਾ ਫਲੋ ਇੰਨਾ ਤੇਜ਼ ਹੋਵੇ ਵੀ ਗੋਰੇ ਵੀ ਹੈਰਾਨ ਹੋਣ, ਗੋਰਿਆਂ ਨੂੰ ਜਵਾਬ ਮਿਲੇ, ਉਹਨਾਂ ਦੀ ਭਾਸ਼ਾ ਵਿੱਚ ਮਿਲੇ, ਤੇ ਪਤਾ ਲੱਗੇ ਵੀ ਵਾਕਿਆ ਹੀ ਇੱਕ ਬੰਦਾ ਇੱਕ ਜਗ੍ਹਾ ਦੇ ਉੱਤੇ ਬੈਠਾ ਹੈ, ਇਹ ਗੱਲ ਸੁਣਨੀ ਵੀ ਜਾਣਦਾ ਹੈ, ਜਵਾਬ ਦੇਣਾ ਵੀ ਜਾਣਦਾ ਹੈ। ਹੁਣ ਤੁਸੀਂ ਕਹੋਗੇ ਵੀ ਪੋਪ ਨੂੰ ਪੰਜਾਬੀ ਆਉਂਦੀ ਹੈ, ਜਿਹੜਾ ਗੋਰਿਆਂ ਦਾ ਪੋਪ ਹੈ, ਜਾਂ ਪੋਪ ਨੂੰ ਕੋਈ ਹੋਰ ਭਾਸ਼ਾ ਆਉਂਦੀ ਹੈ? ਸਾਡੀ ਭਾਸ਼ਾ ਜਦੋਂ ਉਹ ਨਹੀਂ ਬੋਲਦੇ, ਅਸੀਂ ਕਿਉਂ ਨਾ ਬੋਲੀਏ? ਇੰਗਲਿਸ਼ ਅੱਜ ਦੇ ਸਮੇਂ ਦੇ ਅੰਦਰ ਇੱਕ ਐਸੀ ਲੈਂਗੁਏਜ ਬਣ ਚੁੱਕੀ ਹੈ, ਜਿਹਨੂੰ ਕਹਿ ਸਕਣੇ ਆ ਵੀ ਵਰਲਡ ਵਾਈਡ ਇਹਦਾ ਤੇਜ਼ ਤਪ ਜ਼ਿਆਦਾ ਹੈ ਇੰਗਲਿਸ਼ ਦਾ। ਤੁਸੀਂ ਮੰਨੋ, ਤੁਸੀਂ ਨਾ ਮੰਨੋ, ਪਰ ਇੰਗਲਿਸ਼ ਦਾ ਇੱਕ ਸਟੇਟਸ ਬਣ ਚੁੱਕਾ ਹੈ, ਇੱਕ ਪ੍ਰਭਾਵ ਬਣ ਚੁੱਕਾ ਹੈ। ਤੇ ਜਿਹੜਾ ਵੀ ਬੰਦਾ ਉੱਚੇ ਅਹੁਦੇ ਤੇ ਹੁੰਦਾ ਹੈ, ਉਹਦੇ ਵਾਸਤੇ ਬੋਲਣੀ ਜ਼ਰੂਰੀ ਬਣ ਜਾਂਦੀ ਹੈ। ਇੰਡੀਆ ਦੇ ਅੰਦਰ ਹੀ ਨਾ ਕੋਰਟ ਕਚਹਿਰੀ, ਸਾਡੇ ਮਾਣਯੋਗ ਜੱਜ ਸਾਹਿਬਾਨ ਇੰਗਲਿਸ਼ ਬੋਲਦੇ ਨਾ, ਹਾਲਾਂਕਿ ਸਾਹਮਣੇ ਤੇ ਸਾਰੇ ਹਿੰਦੀ ਬੋਲਣ ਵਾਲੇ, ਸਮਝਣ ਵਾਲੇ ਹੁੰਦੇ ਨੇ, ਪਰ ਜੱਜ ਸਾਹਿਬਾਨ ਬੋਲਦੇ ਨਾ। ਕਿਉਂ?
ਤੁਸੀਂ ਕਿਧਰੇ ਵੀ ਚੰਗਿਆਂ ਦੀ ਸਭਾ ਦੇ ਅੰਦਰ, ਸੁਸਾਇਟੀ ਦੇ ਅੰਦਰ ਐਸਪੀ, ਡੀਸੀ, ਵੱਡੇ ਵੱਡੇ ਸੀਨੀਅਰ ਆਫੀਸਰਸ ਬੈਠੇ ਹੋਣ, ਉਹਨਾਂ ਦੀ ਸਭਾ ਦੇ ਅੰਦਰ ਕਿਧਰੇ ਬਹਿ ਕੇ ਵੇਖੋ, ਇੰਗਲਿਸ਼ ਚੱਲਦੀ ਹੈ, ਕਿਉਂਕਿ ਇੱਕ ਸਟੇਟਸ ਸਿੰਬਲ ਬਣ ਗਿਆ। ਤੋ ਖੈਰ, ਮੈਂ ਚਾਹੁੰਦਾ ਵੀ ਤੁਹਾਡੀ ਇੱਜ਼ਤ ਬਰਕਰਾਰ ਰਵੇ, ਇਸ ਕਰਕੇ ਇੰਗਲਿਸ਼ ਦਾ ਫਲੋ ਵੀ ਹੋਣਾ ਬੜਾ ਜ਼ਰੂਰੀ ਹੈ। ਫਿਰ ਉਸ ਤੋਂ ਅੱਗੇ ਥੋੜ੍ਹੀ ਜਨਰਲ ਨੌਲੇਜ ਵੀ ਹੋਵੇ। ਦੁਨੀਆ ਦੇ ਦੂਜੇ ਸਕਾਲਰ ਜਦੋਂ ਕਿਧਰੇ, ਮੰਨ ਲਓ ਵਰਲਡ ਧਰਮ ਸੰਮੇਲਨ ਕਿਧਰੇ ਚੱਲਦਾ ਹੈ, ਉਹਦੇ ਵਿੱਚ ਤੁਹਾਨੂੰ ਨਿਯੋਤਾ ਦਿੱਤਾ ਜਾਂਦਾ ਹੈ, ਉੱਥੇ ਇੰਗਲਿਸ਼ ਵੀ ਬੋਲਦਾ ਹੈ, ਉੱਥੇ ਪਾਕਿਸਤਾਨੋਂ ਆਉਂਦਾ ਹੈ, ਉੱਥੇ ਫਰਾਂਸ ਤੋਂ ਆਉਂਦਾ ਹੈ, ਇੰਗਲੈਂਡ ਤੋਂ ਆਉਂਦਾ ਹੈ, ਕੈਨੇਡਾ ਤੋਂ ਆਉਂਦਾ ਹੈ, ਆਸਟ੍ਰੇਲੀਆ ਤੋਂ ਆਉਂਦਾ ਹੈ, ਨਾਈਜੀਰੀਆ ਤੋਂ ਆਉਂਦਾ ਹੈ, ਨਿਊਜ਼ੀਲੈਂਡ ਤੋਂ ਆਉਂਦਾ ਹੈ। ਉੱਥੇ ਸਾਰੇ ਗੱਲਾਂ ਇੰਗਲਿਸ਼ ਦੇ ਅੰਦਰ ਕਰਦੇ ਨੇ। ਜੇ ਤੁਹਾਨੂੰ ਸਮਝ ਨਹੀਂ ਆਈ ਤੇ ਉਹਦਾ ਜਵਾਬ ਕੀ ਦਿਓਗੇ, ਕ੍ਰਾਸ ਕੀ ਕਰੋਗੇ, ਗੱਲ ਦਾ ਉੱਤਰ ਕਿਵੇਂ ਦਿਓਗੇ? ਦੂਜੀ ਗੱਲ, ਜੇ ਸਾਰੇ ਉੱਥੇ ਇੰਗਲਿਸ਼ ਵਿੱਚ ਬੋਲ ਰਹੇ ਨੇ ਤੇ ਤੁਸੀਂ ਉੱਠ ਕੇ ਪੰਜਾਬੀ ਵਿੱਚ ਬੋਲਣਾ ਸ਼ੁਰੂ ਕਰ ਦਿਓ ਤੇ ਤੁਹਾਡੀ ਗੱਲ ਦਾ ਪ੍ਰਭਾਵ ਕੀ ਪਏਗਾ? ਪੰਜਾਬੀ ਸਮਝਣ ਵਾਲੇ ਹੋ ਸਕਦੇ ਨੇ ਸਭਾ ਦੇ ਅੰਦਰ ਦੋ ਚਾਰ ਹੋਣ ਤੇ ਇੰਗਲਿਸ਼ ਸਮਝਣ ਵਾਲੇ 98% ਲੋਕ ਬੈਠੇ ਹੋਣ। ਇੱਕ ਗੱਲ। ਤੇ ਦੂਸਰੀ ਗੱਲ ਇਹ, ਤੁਹਾਡਾ ਜਿਹੜਾ ਨਾ ਸਟੇਟਸ ਹੈ ਉਹ ਡਾਊਨ ਆਏਗਾ ਵੀ ਅਸੀਂ ਇੰਗਲਿਸ਼ ਦੇ ਅੰਦਰ ਕਹਿੰਦੇ ਨੇ ਸਿੱਖ ਕੌਮ ਦਾ ਬੜਾ ਵੱਡਾ ਨੁਮਾਇੰਦਾ ਆਇਆ ਹੈ, ਜਥੇਦਾਰ ਆਇਆ ਹੈ, ਉੱਚਾ ਅਹੁਦੇਦਾਰ ਆਇਆ ਹੈ, ਪਰ ਇਹਨੂੰ ਤੇ ਗੱਲ ਕਰਨੀ ਨਹੀਂ ਆ ਰਹੀ ਜਾਂ ਇੰਟਰਪ੍ਰੇਟਰ ਦੇ ਨਾਲ ਗੱਲ ਕਰ ਰਿਹਾ। ਤੁਹਾਡਾ ਲੈਵਲ ਉੱਥੇ ਡਾਊਨ ਜਾਏਗਾ। ਇਸ ਕਰਕੇ ਤੁਹਾਡਾ ਉਹ ਫਲੋ ਹੋਣਾ ਬੜਾ ਜ਼ਰੂਰੀ ਹੈ। ਪਰ ਅਖੀਰ ਤੇ ਮੈਂ ਇੱਕ ਗੱਲ ਕਹਿਣਾ ਵੀ ਇਹੋ ਜਿਹੇ ਲੀਡਰ, ਇਹੋ ਜਿਹੇ ਜਥੇਦਾਰ ਸਾਡੇ ਲੀਡਰ ਸਾਹਿਬਾਨ ਬਣਾਉਣਗੇ ਨਹੀਂ। ਉਹਦਾ ਵੀ ਕਾਰਨ ਇੱਕ ਪਤਾ ਕਿਉਂ? ਕਿਉਂਕਿ ਜਿਹਦੇ ਕੋਲ ਸਰਵਪੱਖੀ ਨੌਲੇਜ ਵੀ ਹੋਈ, ਇੰਗਲਿਸ਼ ਦਾ ਫਲੋ ਵੀ ਹੋਇਆ, ਗੱਲ ਕਰਨੀ ਵੀ ਆਉਂਦੀ ਹੋਈ, ਗੱਲ ਸਮਝਣੀ ਵੀ ਆਉਂਦੀ ਹੋਈ, ਉਹ ਲੀਡਰਾਂ ਦੀ ਅੱਖ ਦੇ ਅੰਦਰ ਅੱਖ ਪਾ ਕੇ ਗੱਲ ਕਰੇਗਾ। ਉਹ ਝੂਠਾ ਹਾਸਾ ਮੂੰਹ ਤੇ ਨਹੀਂ ਲਿਆਏਗਾ, ਅੱਖ ਨੀਵੀਂ ਕਰਕੇ ਗੱਲ ਨਹੀਂ ਕਰੇਗਾ, ਅੱਖ 'ਚ ਅੱਖ ਪਾ ਕੇ ਗੱਲ ਕਰੇਗਾ। ਤੇ ਲੀਡਰਾਂ ਨੂੰ ਇਹ ਕਦਾਚਿਤ ਪ੍ਰਵਾਨ ਨਹੀਂ ਹੈ ਵੀ ਸਾਡੀ ਅੱਖ ਦੇ ਅੰਦਰ ਕੋਈ ਅੱਖ ਪਾ ਕੇ ਗੱਲ ਕਰੇ, ਇਹ ਉਹਨਾਂ ਨੂੰ ਬਰਦਾਸ਼ਤ ਨਹੀਂ ਹੈ। ਇੱਕ ਨੁਕਤਾ ਹੋਰ ਹੈ ਵੀ ਜਿਹੜਾ ਵੀ ਜਥੇਦਾਰ ਬਣੇ, ਉਹ ਜ਼ਰੂਰੀ ਨਹੀਂ ਹੈ ਵੀ ਗ੍ਰੰਥੀ ਸ਼੍ਰੇਣੀ ਦੇ ਵਿੱਚੋਂ ਹੀ ਅੱਗੇ ਆਵੇ ਤੇ ਜਥੇਦਾਰ ਬਣੇ, ਜ਼ਰੂਰੀ ਨਹੀਂ ਹੈ। ਉਹ ਪੜ੍ਹਿਆ ਲਿਖਿਆ ਹੋਵੇ, ਮਾਇਆ ਵੱਲੋਂ ਵੀ ਥੋੜ੍ਹਾ ਜਿਹਾ ਰੱਜਿਆ ਹੋਵੇ। ਇਹ ਨਹੀਂ ਵੀ ਉੱਚੇ ਅਹੁਦੇ ਤੇ ਜਾ ਕੇ ਪਹਿਲਾਂ ਉਹਦਾ ਆਪਣੀ ਭੁੱਖ ਕੱਢਣ ਵੱਲ ਧਿਆਨ ਜਾਏ ਤੇ ਬਾਅਦ ਵਿੱਚ ਉਹ ਕੌਮ ਦੀ ਸੋਚੇ। ਥੋੜ੍ਹਾ ਜਿਹਾ ਰੱਜਿਆ ਵੀ ਹੋਵੇ। ਜ਼ਰੂਰੀ ਨਹੀਂ ਕਿ ਜਿਹੜਾ ਬੰਦਾ ਰੱਜਿਆ ਹੁੰਦਾ ਹੈ ਉਹ ਵਿਕਦਾ ਨਹੀਂ, ਉਹ ਡਿੱਗਦਾ ਨਹੀਂ, ਪਰ ਚਲੋ ਜੇ ਥੋੜ੍ਹਾ ਜਿਹਾ ਰੱਜਿਆ ਹੋਏਗਾ ਤੇ ਸ਼ਾਇਦ ਕੌਮ ਦੀ ਹੈਲਪ ਕਰ ਪਾਏ, ਸ਼ਾਇਦ ਕੌਮ ਨੂੰ ਚੰਗੀ ਅਗਵਾਈ ਦੇ ਪਾਏ।
ਧਨ ਦੀ ਭੁੱਖ ਜਿਸ ਬੰਦੇ ਨੂੰ ਬਹੁਤ ਜ਼ਿਆਦਾ ਹੈ, ਭੁੱਖਾ ਬੰਦਾ ਕਿੱਥੇ ਡਿੱਗਦਾ ਹੈ? ਫਿਰ ਉਹ ਲੀਡਰਾਂ ਦੇ ਕੋਲ ਡਿੱਗੇਗਾ ਹੀ ਡਿੱਗੇਗਾ, ਰਾਜਨੀਤਿਕਾਂ ਦੇ ਕੋਲ ਡਿੱਗੇਗਾ। ਗੁਰਬਾਣੀ ਦਾ ਬਚਨ ਵੀ ਹੈ ਵੀ ਖੁਦਿਆਵੰਤ ਨਾ ਜਾਣਈ ਲਾਜ ਕੁਲਾਜ ਕੋ ਬੋਲ। ਖੁਦਿਆਵੰਤ ਕਹਿੰਦੇ ਨੇ ਭੁੱਖੇ ਨੂੰ। ਉਹ ਫਿਰ ਡਿੱਗਦਾ ਹੈ, ਉਹ ਲਾਜ ਕੁਲਾਜ ਨੂੰ ਪਾਸੇ ਕਰ ਦਿੰਦਾ ਹੈ। ਤੇ ਜਿਹੜਾ ਆਪਣੀ ਲਾਜ ਕੁਲਾਜ ਨੂੰ ਪਾਸੇ ਕਰ ਦੇਗਾ, ਉਹ ਕੌਮ ਦੀ ਲਾਜ ਕੁਲਾਜ ਕਿਵੇਂ ਰੱਖ ਪਾਏਗਾ? ਮੈਂ ਨੁਕਤੇ ਤੁਹਾਡੇ ਸਾਹਮਣੇ ਬਿਆਨ ਕਰ ਰਿਹਾ। ਅੰਦਰ ਦੀ ਗਰੀਬੀ ਅਗਰ ਉਹਦੇ ਕੋਲ ਹੋਈ ਤੇ ਬੇਬਾਕ ਨਹੀਂ ਬਣ ਸਕੇਗਾ, ਉਹ ਝਿਜਕੇਗਾ ਹਰ ਥਾਂ ਤੇ। ਅੰਦਰ ਦਾ ਰਜੇਵਾਂ, ਅੰਦਰ ਦੀ ਭੁੱਖ ਮਿਟੀ ਹੋਏਗੀ, ਬੇਬਾਕੀ ਉਹਦੇ ਕੋਲ ਆਏਗੀ, ਉਹ ਬੋਲਣ ਲੱਗਾ ਝਿਜਕੇਗਾ ਨਹੀਂ। ਉਹ ਲਿਫਾਫਿਆਂ ਦਾ ਭਾਰ ਨਹੀਂ ਤੋਲੇਗਾ, ਸਾਧਾਂ ਦੀਆਂ ਬਰਸੀਆਂ ਤੇ ਨਹੀਂ ਜਾਏਗਾ, ਸਾਧਾਂ ਦੇ ਡੇਰਿਆਂ ਤੇ ਨਹੀਂ ਜਾਏਗਾ। ਫਿਰ ਸਾਧਾਂ ਦੀ ਅੱਖ ਦੇ ਅੰਦਰ ਅੱਖ ਪਾ ਕੇ ਗੱਲ ਕਹੇਗਾ, ਓਏ, ਅਕਾਲ ਤਖਤ ਦੀ ਮਾਣ ਮਰਿਆਦਾ ਹੈ, ਤੂੰ ਮੰਨਦਾ ਕਿਉਂ ਨਹੀਂ? ਤੇਰੇ ਡੇਰੇ ਦੇ ਅੰਦਰ ਇਹ ਮਾਣ ਮਰਿਆਦਾ ਲਾਗੂ ਕਿਉਂ ਨਹੀਂ? ਪਰ ਅੱਜ ਕੀ ਹੁੰਦਾ ਹੈ? ਅੱਜ ਇਹ ਹੁੰਦਾ ਹੈ ਵੀ ਡੇਰੇਦਾਰ ਭਾਰਾ ਲਿਫਾਫਾ ਦਿੰਦੇ ਨੇ, ਨਾਲ ਜ਼ੁਬਾਨੋਂ ਮਿੱਠੀ ਭਾਸ਼ਾ ਬੋਲਦੇ ਨੇ। ਸਾਡੇ ਜਥੇਦਾਰ ਸਾਹਿਬਾਨ ਲਿਫਾਫਾ ਲੈ ਕੇ ਆ ਜਾਂਦੇ ਨੇ, ਮਿੱਠੀ ਭਾਸ਼ਾ ਸੁਣ ਕੇ ਆ ਜਾਂਦੇ ਨੇ, ਪਰ ਕਹਿਣ ਦੀ ਹਿੰਮਤ ਨਹੀਂ ਹੁੰਦੀ ਵੀ ਤੇਰੇ ਡੇਰੇ ਦੇ ਅੰਦਰ ਅਕਾਲ ਤਖਤ ਦੀ ਮਰਿਆਦਾ ਕਿਉਂ ਨਹੀਂ ਚੱਲਦੀ। ਉਹ ਕਿਵੇਂ ਕਹਿਣਗੇ? ਕਿਉਂਕਿ ਅੰਦਰ ਦੀ ਭੁੱਖ ਹੈ। ਅਕਾਲ ਤਖਤ ਦੀ ਮਰਿਆਦਾ ਦੇ ਪਹਿਰੇਦਾਰ ਹੋ ਤੇ ਅਕਾਲ ਤਖਤ ਦੀ ਮਰਿਆਦਾ ਨੂੰ ਲਾਗੂ ਵੀ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਫਰਜ਼ ਹੈ, ਹੋਰ ਕਿਹਨੇ ਕਰਨਾ? ਤੋ ਮੇਰੀ ਹੱਥ ਜੋੜ ਕੇ ਬਹੁਤ ਨਿਰਮਾਨਤਾ ਦੇ ਨਾਲ ਤੁਹਾਨੂੰ ਰਿਕੁਐਸਟ ਹੈ ਵੀ ਜੇ ਤੁਹਾਡੇ ਸਿਰ ਤੇ ਕੌਮ ਦੀ ਜ਼ਿੰਮੇਵਾਰੀ ਆਈ ਹੈ ਤੇ ਉਹਨੂੰ ਬਾਖੂਬੀ ਢੰਗ ਦੇ ਨਾਲ ਨਿਭਾਓ। ਬੜੇ ਆਏ ਨੇ, ਬੜਿਆਂ ਨੇ ਚਲੇ ਜਾਣਾ ਹੈ। ਜਾਣ ਤੋਂ ਬਾਅਦ ਤੇ ਗੱਲਾਂ ਕਰਦੇ ਨੇ, ਫਲਾਣਾ ਲੀਡਰ ਚੰਗਾ ਨਹੀਂ, ਉਹਨੇ ਧੱਕਾ ਕੀਤਾ, ਸਾਨੂੰ ਆਹ ਤਾਂ ਬਿਆਨਬਾਜ਼ੀ ਕਰਨੀ ਪਈ। ਪਰ ਜਿੰਨਾ ਸਮਾਂ ਉਹ ਕੁਰਸੀ ਤੇ ਹੁੰਦੇ ਨੇ, ਅਹੁਦੇ ਤੇ ਹੁੰਦੇ ਨੇ, ਓਨਾ ਸਮਾਂ ਉਸ ਲੀਡਰ ਦੇ ਸੰਬੰਧ ਵਿੱਚ ਨਹੀਂ ਬੋਲਦੇ। ਓਨਾ ਸਮਾਂ ਇਹ ਨਹੀਂ ਕਹਿੰਦੇ ਵੀ ਫਲਾਣੇ ਦਾ ਧੱਕਾ ਸਾਡੇ ਨਾਲ ਹੁੰਦਾ ਹੈ, ਅਸੀਂ ਤਾਂ ਬਿਆਨ ਦੇਣ ਲੱਗੇ ਹਾਂ, ਸਾਡੀ ਮਰਜ਼ੀ ਨਹੀਂ। ਪਰ ਜਿਸ ਦਿਨ ਅਹੁਦੇ ਤੋਂ ਉਤਰ ਜਾਂਦੇ ਨੇ, ਉਸ ਦਿਨ ਸਾਰਾ ਕੁਝ ਕਹਿਣ ਦਾ ਚੇਤੇ ਆ ਜਾਂਦਾ। ਤੋ ਮੈਂ ਚਾਹੁੰਦਾ ਵੀ ਸਾਡੀ ਕੌਮ ਦੀ ਭਲਾਈ ਹੋਵੇ, ਸਾਡੇ ਕੌਮ ਦਾ ਵਾਧਾ ਹੋਵੇ, ਉਹਦਾ ਸਟੇਟਸ ਬਣੇ, ਕੌਮ ਅੱਗੇ ਜਾਏ, ਕੌਮ ਦਾ ਰੁਤਬਾ, ਕੌਮ ਦੀ ਇੱਜ਼ਤ ਹੋਰ ਉੱਚੇ ਕੱਦ ਵਿੱਚ ਹੋਵੇ, ਇਹ ਵੇਖਣੀ ਚਾਹੁੰਦੇ ਆ। ਪਰ ਕਰ ਉਹ ਸਕਣਗੇ ਜਿਹੜੇ ਆਗੂ ਨੇ, ਰਾਹਨੁਮਾਈ ਕਰਨ ਵਾਲੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।